ਇਹਨਾਂ ਨੇ ਤੁਹਾਡੇ ਸਾਹਮਣੇ ਅ, ਧਰਨਾ ਲਾ ਲਿਆ। ਤੁਸੀਂ ਜੇ ਤੁਹਾਨੂੰ ਲੋੜ ਆ, ਤੁਸੀਂ ਤੁਹਾਨੂੰ ਲਾਉਣ ਦੀ ਲੋੜ ਹੈਗੀ ਆ, ਜੇ ਤੁਹਾਨੂੰ ਲੱਗਦਾ ਵੀ ਸਰਕਾਰ ਨਹੀਂ ਨਹੀਂ ਸਰਕਾਰ ਨਹੀਂ, ਇਹ ਤੁਸੀਂ ਕਰਨੀ ਆ ਜੀ, ਇਹ ਤੁਸੀਂ ਰੱਖਣੀ ਆ ਜੀ।
ਨਹੀਂ, ਭੁੱਖ ਹੜਤਾਲ ਰੱਖੋ ਜਿੱਥੇ ਰੱਖਣੀ ਹੈ, ਜਿਹੜੀ ਜਗ੍ਹਾ ਤੇ ਜਾ ਕੇ ਰੱਖਣੀ ਹੈ, ਜਿਹੜੀ ਜਗ੍ਹਾ ਤੇ ਰੱਖਣੀ ਉੱਥੇ ਰੱਖੋ, ਉੱਥੇ ਜਾ ਕੇ ਰੱਖੋ ਜਿਹੜੀ ਜਗ੍ਹਾ ਤੇ ਰੱਖਣੀ ਹੈ, ਜਿਹੜੀ ਜਗ੍ਹਾ ਤੇ ਰੱਖਣੀ ਉੱਥੇ ਰੱਖੋ।
ਤੁਸੀਂ ਐਮਐਲ, ਤੁਸੀਂ ਬਾਨਵੇਂ ਐਮਐਲਏ ਹੋ ਸਰਕਾਰ ਦੇ ਵਿੱਚ, ਤੁਸੀਂ ਰੱਖੋ। ਜੇ ਸਾਡੀ ਲੋੜ ਆ, ਅਸੀਂ ਨਾਲ ਖੜਦੇ ਆ ਤੁਹਾਡੇ।
ਜਿੱਥੇ ਜਿੱਥੇ ਰੱਖਣੀ ਉੱਥੇ ਜਾ ਕੇ ਰੱਖੋ।
ਜੇ ਤੁਹਾਨੂੰ ਲੱਗਦਾ ਵੀ ਉੱਥੋਂ ਫੰਡ ਨਹੀਂ ਆ ਰਹੇ,
ਤੁਸੀਂ ਬੀਜੇਪੀ ਤੁਸੀਂ ਬੀਜੇਪੀ ਦੇ ਨਾਲ ਬਣ ਗਏ, ਅਸੀਂ ਤੁਹਾਡਾ ਨਾਂ ਨਹੀਂ ਰਹੇ। ਇਹਦਾ ਮਤਲਬ ਤੁਸੀਂ ਬੀਜੇਪੀ ਦੇ ਦਲਾਲ ਬਣ ਗਏ। ਆਪਾਂ ਆਪਾਂ ਬੀਜੇਪੀ ਦੇ ਦਲਾਲ ਬਣ ਗਏ।
ਅਸੀਂ ਦਲਾਲ ਆ ਜੀ। ਅਸੀਂ ਜੇ ਸਾਨੂੰ ਦੋਰਾਹੇ ਸ਼ਹਿਰ ਦੀ ਚੰਗੀ ਲਈ, ਚੰਗਾਈ ਲਈ ਸਾਨੂੰ ਦਲਾਲ ਬਣਨਾ ਪਵੇ, ਅਸੀਂ ਦਲਾਲ ਬਣਾਂਗੇ।
ਨਹੀਂ, ਚੰਗੀ ਗੱਲ ਇਹ ਤਾਂ ਹੈਗੇ ਹੀ ਆ ਦਲਾਲ।
ਅਸੀਂ ਹੈਗੇ ਹੀ ਦਲਾਲ, ਅਸੀਂ ਆਪਣੇ ਪਬਲਿਕ ਦੇ ਹਿੱਤਾਂ ਲਈ ਦਲਾਲ ਆ।
ਪੈਸੇ ਸਾਡੇ ਦਵਾਓ, ਅਸੀਂ ਕਰਦੇ ਹਾਂ ਕੰਮ।
ਉਹ ਇਹਨਾਂ ਨੇ ਲੈਣੇ ਨੇ, ਉਹ ਕਹਿੰਦੇ ਸਰਕਾਰ ਨੇ ਲੈਣੇ ਨੇ।
ਇਕਿਆਸੀ ਹਜ਼ਾਰ ਇਕਿਆਸੀ ਹਜ਼ਾਰ ਕਰੋੜ ਰੁਪਈਆ ਰੁਕਿਆ ਹੋਇਆ। ਇਹ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦੀ ਸਰਕਾਰ ਹੈ, ਦਵਾਉਣ ਪੈਸੇ। ਬੀਜੇਪੀ ਇਹ ਹੱਕ ਦਵਾਉਣ, ਇਹ ਤਾਂ ਅਸਤੀਫਾ ਦੇ ਕੇ ਬੈਠਣ ਇੱਥੇ। ਜਾਂ ਤਾਂ ਬੀਜੇਪੀ ਤੋਂ ਅਸਤੀਫਾ ਦੇ ਕੇ ਬੈਠੋ, ਰਾਜਨੀਤੀ ਨਾ ਕਰੋ, ਰਾਜਨੀਤੀ ਨਾ ਕਰੋ, ਰਾਜਨੀਤੀ ਨਾ ਕਰੋ।
ਇਹ ਤਾਂ ਜੀ ਫਿਰ ਏਦਾਂ ਲੜਾਈ ਹੋ ਰਹਿ ਜੂਗੀ ਜੀ, ਇਹ ਤਾਂ ਲੜਾਈ ਹੋ ਰਹਿ ਜੂਗੀ ਫਿਰ। ਕੋਈ ਰਾਜਨੀਤੀ
ਬੀਜੇਪੀ
ਕਹਿੰਦੇ ਆ ਜੀ, ਜੇ ਸਾਡੇ ਇਹ ਸਾਨੂੰ ਧਰਨਾ ਨਾ ਲਾਉਣੇ ਪੈਂਦੇ ਜੀ, ਜੇ ਸਾਡੇ ਮੰਗ ਪੱਤਰ ਉੱਥੇ ਪਹੁੰਚ ਜਾਣ ਜੀ।
ਬੀਜੇਪੀ ਬੀਜੇਪੀ ਸਰਕਾਰ ਹੈ ਧਰਨਾ।
ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ ਤੁਸੀਂ ਦੱਸੋ, ਅਸੀਂ ਤੁਹਾਡੇ ਨਾਲ ਵੀ ਖੜਾਂਗੇ।
ਮੈਂ ਕਹਿੰਦਾ ਬੀਜੇਪੀ ਪੈਸੇ ਦਵਾਓ, ਪੈਸੇ ਦਵਾਓ ਬੀਜੇਪੀ ਤੋਂ ਇਕਿਆਸੀ ਹਜ਼ਾਰ ਕਰੋੜ ਰੁਪਈਆ।
ਨਹੀਂ ਬੀਜੇਪੀ ਜੇ ਤੁਸੀਂ ਅੱਗੇ ਲੱਗੋ ਐਮਐਲਏ ਸਾਹਿਬ, ਤੁਸੀਂ ਅੱਗੇ ਲੱਗੋ ਜੀ, ਤੁਸੀਂ ਪਾਵਰ ਹੋ, ਤੁਸੀਂ ਪਾਵਰ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਖੜਾਂਗੇ।
ਬੀਜੇਪੀ ਨਾ ਨਾ ਲਾਵੇ, ਬੀਜੇਪੀ ਨਾ ਨਾ ਲਾਵੇ, ਬੀਜੇਪੀ ਨਾ ਨਾ ਲਾਵੇ। ਹਾਂਜੀ, ਆ ਜਾਓ। ਮੁਰਦਾਬਾਦ
ਮੋਦੀ ਸਰਕਾਰ।
ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ। ਮੋਦੀ, ਨਰਿੰਦਰ ਮੋਦੀ, ਨਰਿੰਦਰ ਮੋਦੀ, JP Nadda, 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 JP Nadda. ਮੁਰਦਾਬਾਦ, ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਪੀ ਨੱਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਪੀ ਨੱਡਾ ਮੁਰਦਾਬਾਦ, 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 ਮੁਰਦਾਬਾਦ। ਬੜਾ ਸ਼ਾਨ। ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ
ਐਮਐਲਏ ਸਾਹਿਬ, ਅੱਜ ਤੁਸੀਂ ਜੀਟੀ ਰੋਡ ਦੇ ਸਰਵਿਸ ਲਾਈਨ ਤੇ ਜਿਹੜਾ ਰੋਸ ਮੁਜ਼ਾਹਰਾ ਚੱਲ ਰਿਹਾ ਸੀ ਭੁੱਖ ਹੜਤਾਲ ਦਾ, ਉੱਥੇ ਪਹੁੰਚੋ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਸਿਰਫ ਇੱਕ ਸਸਤੀ ਰਾਜਨੀਤੀ ਹੋ ਰਹੀ ਆ। ਲੋਕ ਗਿਆਰਾਂ ਵਜੇ ਕਹਿੰਦੇ ਜੀ ਅਸੀਂ ਭੁੱਖ ਹੜਤਾਲ ਰੱਖਣੀ ਆ, ਸੱਤ ਪਰੌਠੇ ਖਾ ਕੇ ਤੇ ਸ਼ਾਮ ਨੂੰ ਚਾਰ ਵਜੇ ਉੱਠ ਜਾਣਾ। ਵੀ ਜੇ ਕਰਨਾ ਤਾਂ ਮਰਨ ਵਰਤ ਰੱਖੋ, ਅਸੀਂ ਵੀ ਰੱਖਦੇ ਰਹੇ ਹਾਂ। ਮਰਨ ਵਰਤ ਰੱਖੋ, ਰੱਖੋ ਮੋਦੀ ਦੇ ਦਰ ਤੇ, ਰੱਖੋ ਜੇਪੀ ਨੱਡਾ ਦੀ ਉਹਦੇ ਕੋਠੀ ਦੇ ਅੱਗੇ। ਭਾਈ ਸਾਹਿਬ, ਤੇਰਾਂ ਹਜ਼ਾਰ ਕਰੋੜ ਰੁਪਈਆ ਸਾਡਾ ਸਾਡਾ ਜਿਹੜਾ ਭੀਖ ਨਹੀਂ ਮੰਗਦੇ ਅਸੀਂ, ਸਾਡਾ ਤੇਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਸਾਡਾ ਹੈਲਥ ਮਿਸ਼ਨ ਦਾ, ਸਾਡੇ ਲੋਕਾਂ ਦੇ, ਗਰੀਬਾਂ ਦੇ ਜਵਾਕਾਂ ਦਾ, ਕਿਸੇ ਨੇ ਗੋਡੇ ਬਦਲਾਉਣੇ ਆ, ਕਿਸੇ ਨੇ ਕੋਈ ਹੋਰ ਕੰਮ ਕਰਨਾ, ਕੋਈ ਐਕਸੀਡੈਂਟ ਹੋ ਜਾਂਦਾ, ਉਹਦੇ ਲਈ ਹਸਪਤਾਲ ਚਾਹੀਦੇ ਆ। ਤੇਰਾਂ ਹਜ਼ਾਰ ਕਰੋੜ ਰੁਪਈਆ ਸਾਡਾ ਰੁਕਿਆ ਹੋਇਆ। ਹੋਰ ਸਾਡਾ ਅਠੱਤਰ ਹਜ਼ਾਰ ਕਰੋੜ ਰੁਪਈਆ ਸਾਡਾ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ, ਤੁਸੀਂ ਸੜਕਾਂ ਦਾ ਹਾਲ ਦੇਖ ਲਓ, ਇਹ ਸਾਰਾ ਸਾਡਾ ਪੈਸਾ ਰੋਕਿਆ ਹੋਇਆ। ਇੰਨਾ ਪੈਸਾ ਰੋਕਿਆ ਹੋਣ ਦੇ ਬਾਵਜੂਦ ਵੀ ਜਿਹੜੀ ਪੰਜਾਬ ਸਰਕਾਰ ਆ, ਸਰਦਾਰ ਭਗਵੰਤ ਮਾਨ ਦੀ ਸਰਕਾਰ ਆ, ਉਹਨੇ ਅੱਠ ਹਜ਼ਾਰ ਤੋਂ ਜਿਹੜਾ ਹੈਗਾ ਅੱਠ ਸੌ ਤੋਂ ਉੱਪਰ ਮੁਹੱਲਾ ਕਲੀਨਿਕ ਬਣਾਇਆ, ਦੋਰਾਹੇ 'ਚ ਮੁਹੱਲਾ ਕਲੀਨਿਕ ਬਣਾਇਆ। ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਕੋਈ ਇੱਥੇ ਹੈਲਥ ਦਾ ਪ੍ਰਬੰਧ ਕੀਤਾ? ਪਿੱਛੇ ਕਾਂਗਰਸ ਦੀ ਸਰਕਾਰ ਰਹੀ ਆ, ਇੱਥੇ ਵੀ ਇੱਥੇ ਅਕਾਲੀ ਦਲ ਦੀ ਸਰਕਾਰ ਰਹੀ ਆ। ਇੱਥੇ ਪੰਦਰਾਂ ਸਾਲਾਂ ਤੋਂ ਜਿਹੜਾ ਰੋਡ ਸੀਗਾ ਉਹ ਟੁੱਟਿਆ ਹੋਇਆ ਸੀ ਬੀਜੇ ਤੋਂ ਲੈ ਕੇ ਪੈਲ ਤੱਕ, ਇਹਨਾਂ ਨੇ ਇੱਕ ਰੁਪਈਆ ਨਹੀਂ ਲਾਇਆ। ਔਰ ਇਸ ਲਈ ਇਹਨਾਂ ਲੋਕਾਂ ਨੂੰ ਜੇ ਧਰਨਾ ਲਾਉਣਾ, ਧਰਨਾ ਸਹੀ ਜਗ੍ਹਾ ਤੇ ਲਾਉਣ। ਇਦਾਂ ਦੀਆਂ ਜਿਹੜੀਆਂ ਰਾਜਨੀਤੀਆਂ ਨੇ, ਇਹ ਛੋਟੀਆਂ ਰਾਜਨੀਤੀਆਂ ਨੇ, ਇਹ ਛੋਟੀ ਰਾਜਨੀਤੀ ਇੱਥੇ ਨਹੀਂ ਕਰਨੀ ਚਾਹੀਦੀ। ਜੇ ਰਾਜਨੀਤੀ ਕਰਨੀ ਆ ਜਾਂ ਤੁਸੀਂ ਬੀਜੇਪੀ ਦਾ ਆਪਣਾ ਪਦ ਤਿਆਗ ਦਿਓ। ਅੱਜ ਤੁਸੀਂ ਦੇਖੋ, ਜਦੋਂ ਅਸੀਂ ਧਰਨਾ ਲਾਉਂਦੇ ਸੀ ਸਾਡੇ ਤੇ ਪਰਚੇ ਹੁੰਦੇ ਸੀ, ਅੱਜ ਜ਼ਮਾਨਤ ਨਹੀਂ ਹੋਈ, ਪਰ ਫਿਰ ਵੀ ਅਸੀਂ ਪੁਲਿਸ ਨੂੰ ਕਿਹਾ ਕਿ ਚੱਕਣਾ ਨਹੀਂ, ਇਹ ਸਾਡੀ ਭਲੇ ਮਾਨਸੀ ਆ। ਇਸ ਲਈ ਸਾਡੀ ਬੇਨਤੀ ਆ ਕਿ ਇਹ ਜਿਹੜਾ ਕੰਮ ਆ ਜੇ ਤੁਸੀਂ ਕਰਨਾ ਹੀ ਆ, ਅਸੀਂ ਤੁਹਾਡੇ ਨਾਲ ਆ। ਜਾ ਕੇ ਭੁੱਖ ਹੜਤਾਲ ਨਹੀਂ, ਮਰਨ ਵਰਤੇ ਬੈਠੋ, ਜੇਪੀ ਨੱਡਾ ਦੀ ਕੋਠੀ ਮੂਹਰੇ ਬੈਠੋ, ਪ੍ਰਧਾਨ ਮੰਤਰੀ ਦੀ ਕੋਠੀ ਮੂਹਰੇ ਬੈਠੋ।
ਐਮਐਲਏ ਸਾਹਿਬ, ਗੱਲ ਕਰਦੇ ਹਾਂ ਜੀ, ਜਿਹੜਾ ਇਹ ਹਸਪਤਾਲ ਬਣ ਰਿਹਾ ਜਿਹਨੂੰ ਲੋਕ ਮੰਗ ਮੰਗ ਕਰ ਰਹੇ ਨੇ ਜੋ ਤੇ ਲੋਕਾਂ ਦੀ ਜ਼ਰੂਰਤ ਹੈ ਇਹ ਹਸਪਤਾਲ, ਜਿਸ ਦਾ ਮੁੱਦਾ ਚੱਕਿਆ ਗਿਆ।
ਬਿਲਕੁਲ, ਮੈਂ ਕਹਿੰਦਾ ਹਸਪਤਾਲ ਜ਼ਰੂਰੀ ਆ, ਹਸਪਤਾਲ ਵੀ ਜ਼ਰੂਰੀ ਆ, ਸੜਕਾਂ ਵੀ ਜ਼ਰੂਰੀ ਨੇ। ਜੇ ਪੈਸੇ ਹੀ ਨਾ ਹੋਣ ਫਿਰ ਕਿੱਥੋਂ ਆਈਏ? ਜੇ ਤੇਰੇ ਮੇਰੀ ਗੱਲ ਸੁਣੋ, ਜੇ ਤੁਹਾਡੇ ਕੋਲੋਂ ਪੈਸੇ ਹੀ ਖੋਹ ਲੈਣ ਰੋਟੀ ਕਿੱਥੋਂ ਖਾਓਗੇ? ਸਾਡਾ ਤਾਂ ਇਸ ਲਈ ਕੀਤਾ ਆ ਕਿ ਪੰਜਾਬ ਜਿਹੜੇ ਸਾਡੇ ਕਿਸਾਨ ਸੀ ਉਹ ਧਰਨੇ ਤੇ ਬੈਠੇ ਸੀ, ਕਿਸਾਨ ਪੰਜਾਬ ਨੂੰ ਮਾਰਨ ਤੇ ਤੁਲੀ ਹੋਈ ਆ ਬੀਜੇਪੀ ਸਰਕਾਰ। ਬੀਜੇਪੀ ਸਰਕਾਰ ਚਾਹੁੰਦੀ ਆ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਇਹਨਾਂ ਨੇ ਕਿਸਾਨਾਂ ਦੀ ਮਦਦ ਕੀਤੀ ਆ, ਇਹਨੂੰ ਅਸੀਂ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਮਾਰ ਕੇ ਪੰਜਾਬ ਨੂੰ ਕੰਗਾਲ ਬਣਾਉਣਾ। ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਬੜੀ ਸੂਝ-ਬੂਝ ਦੇ ਨਾਲ, ਚੰਗੀ ਨੀਤੀ ਦੇ ਨਾਲ, ਚੰਗੀ ਨੇਕ ਨੀਅਤ ਦੇ ਨਾਲ ਉਹ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਆ ਔਰ ਪੰਜਾਬ ਦੇ ਲੋਕਾਂ ਦੇ ਲਈ ਭਲਾਈ ਦੇ ਲਈ ਉਹ ਪਹਿਲਾਂ ਵੀ ਕੰਮ ਕਰਦੇ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕੰਮ ਕਰਦੇ ਰਹਿਣਗੇ। ਪਰ ਇਹ ਬੀਜੇਪੀ ਦੇ ਟਾਈ ਟੋਟਰੂ ਉੱਠ ਕੇ ਜੇ ਕਹਿਣ ਵੀ ਅਸੀਂ ਏਦਾਂ ਧਰਨਾ ਲਾ ਕੇ ਕਰ ਲਾਂਗੇ, ਉਹਨਾਂ ਨੂੰ ਕਿਹਾ ਧਰਨਾ ਲਾਉਣਾ ਸਹੀ ਜਗ੍ਹਾ ਤੇ ਲਾਓ, ਜਾਂ ਆਪਣੀ ਜਿਹੜੀ ਹੈਗੀ ਆ ਜਿਹੜਾ ਤੁਹਾਡੇ ਕੋਲ ਅਹੁਦਾ, ਅਹੁਦੇ ਦਾ ਅਸਤੀਫਾ ਦਿਓ, ਅਹੁਦੇ ਨੂੰ ਤਿਆਗ ਕੇ ਜਿੱਥੇ ਮਰਜ਼ੀ ਆ ਕੇ ਬੈਠੋ, ਅਸੀਂ ਉਹਦੇ ਲਈ ਕੋਈ ਪਰਵਾਹ ਨਹੀਂ ਆ।
ਐਮਐਲਏ ਸਾਹਿਬ, ਸਵੇਰੇ ਅਸੀਂ ਪੋਸਟ ਪਾਈ। ਐਮਐਲਏ ਸਾਹਿਬ, ਸਵੇਰੇ ਅਸੀਂ ਪੋਸਟ ਪਾਈ, ਉਸ ਰਿਗਾਰਡਿੰਗ ਸਾਨੂੰ ਇਹਨਾਂ ਨੇ, ਇੱਕ ਮਿੰਟ ਮੈਨੂੰ ਗੱਲ ਕਰਨ ਦਿਓ ਜੀ,
ਹਸਪੀਟਲ ਬਣਾਉਣ ਤੋਂ ਪਹਿਲਾਂ ਕਿਉਂਕਿ ਖਰਚਾ ਬਾਈ ਬਾਅਦ ਕਰ ਲਈ। ਨਹੀਂ ਜੇ ਅਸੀਂ ਰਿਪੋਰਟ ਨਹੀਂ ਕਰਦੇ
ਦੇ ਪ੍ਰੈਸ
ਸਾਨੂੰ ਚਮਚੇ ਕਿਹਾ ਗਿਆ,
ਸੀ, ਅਸੀਂ ਰਿਪੋਰਟ ਨਾ ਕਰੀਏ, ਅਸੀਂ
ਵਾਲੇ ਆ, ਇੱਕ ਮਿੰਟ ਇੱਕ ਮਿੰਟ
ਸਾਨੂੰ ਚਮਚੇ ਕਿਹਾ ਗਿਆ।
ਅਸੀਂ ਰਿਪੋਰਟ ਨਾ ਕਰੀਏ। ਤੁਹਾਡੇ ਚੱਕਰ ਰਿਪੋਰਟ ਹੈਗੇ ਆਪਣੇ ਲੈ ਆਓ।
ਤੁਸੀਂ ਤਿਹੱਤਰ ਰਿਪੋਰਟ ਸਾਰੇ ਲਏ ਹੋ।
ਤੁਹਾਡੇ ਨਾਲ ਗੱਲ ਕੀਤੀ ਕਿਸੇ ਨੇ? ਹੋਰ ਪੱਤਰਕਾਰ ਖੜੇ ਨੇ ਨਾ, ਹੋਰ ਮੇਰੇ ਨਾਲ ਗੱਲ ਕੀਤੀ ਕਿਸੇ ਨੇ?
ਤੁਸੀਂ ਕਿਉਂ ਸਾਨੂੰ ਤੇਰਾ ਕਰਦੇ ਹੋ? ਮੈਂ ਮੇਰਾ ਮੈਕ ਫੜਿਆ ਹੋਇਆ।
ਹਾਂ
ਇੱਕ ਮਿੰਟ।
ਤੁਸੀਂ ਖਾਮ ਖਾ ਯਾਰ।
ਤੂੰ ਹੀ ਖਾਮ ਖਾ ਕਿਸੇ ਪੰਗੇ ਲੈਣਾ ਹਰ ਇੱਕ ਨਾਲ।
ਐਮਐਲਏ ਸਾਹਿਬ, ਜਦੋਂ ਹਸਪੀਟਲ ਬਣਾਇਆ ਗਿਆ ਸੀ, ਕਿ ਇਹਦੇ ਪਹਿਲਾਂ ਮੁਲਾਜ਼ਮ ਭਰਤੀ ਕਰਨਾ ਜ਼ਰੂਰੀ ਸੀ? ਬੈਕਲੌਗ ਭਰਨਾ ਜ਼ਰੂਰੀ ਸੀਗਾ?
ਨਹੀਂ ਨਹੀਂ, ਦੇਖੋ ਦੇਖੋ ਇਹ ਹਸਪਤਾਲ ਪਿਛਲੀ ਸਰਕਾਰ ਨੇ ਸ਼ੁਰੂ ਕੀਤਾ, ਪਰ ਅੱਧ ਵਿਚਾਲੇ ਛੱਡ ਕੇ ਭੱਜ ਗਏ ਸੀ। ਉਹਨਾਂ ਨੇ ਕਿਸੇ ਬੰਦੇ ਦੇ ਨਾਂ ਤੇ ਹਸਪਤਾਲ ਦਾ ਨਾਂ ਰੱਖਿਆ ਸੀ, ਕਿਸੇ ਪਰਿਵਾਰ ਦੇ ਨਾਂ ਤੇ ਉੱਤੇ ਹਸਪਤਾਲ ਦਾ ਨਾਂ ਤੇ ਰੱਖਿਆ ਸੀ, ਪਰ ਇਹ ਗੱਲ ਨਹੀਂ ਆ, ਅਸੀਂ ਇਸ ਦਾ ਨਾਂ ਗੁਰੂ ਹਰਗੋਬਿੰਦ ਸਾਹਿਬ ਦੇ ਨਾਂ ਤੇ ਰੱਖਿਆ। ਪਰ ਜਦੋਂ ਇਹ ਹਸਪਤਾਲ ਬਣਿਆ, ਇੱਥੇ ਕੋਈ ਪੋਸਟਾਂ ਉਹਨਾਂ ਨੇ ਮਨਜ਼ੂਰ ਨਹੀਂ ਸੀ ਕਰਾਈਆਂ। ਔਰ ਹੁਣ ਜਦੋਂ ਸਰ ਹਸਪਤਾਲ ਬਣਿਆ ਤੇ ਸਾਡੇ ਕੋਲ ਜਿਹੜੀ ਪੈਸੇ ਦੀ ਪ੍ਰੋਬਲਮ ਹੈ, ਅਸੀਂ ਲਿਖ ਰਹੇ ਹਾਂ, ਕੇਂਦਰ ਨੂੰ ਲਿਖ ਰਹੇ ਹਾਂ, ਅਸੀਂ ਜੇਪੀ ਨੱਡਾ ਨੂੰ ਲਿਖ ਰਹੇ ਹਾਂ। ਸਾਡੇ ਜਿਹੜੇ ਹੈਲਥ ਮਿਨਿਸਟਰ ਆ, ਜਾ ਕੇ ਮੀਟਿੰਗ ਕਰਕੇ ਆਇਆ ਜੇਪੀ ਨੱਡਾ ਜੀ ਦੇ ਨਾਲ ਕਿ ਸਾਡੇ ਪੈਸੇ ਜਿਹੜੇ ਆ ਉਹ ਸਾਨੂੰ ਦਿੱਤੇ ਜਾਣ, ਤਾਂ ਕਿ ਅਸੀਂ ਆਪਣੇ ਹਸਪਤਾਲ ਚਾਲੂ ਕਰ ਸਕੀਏ, ਤਾਂ ਕਿ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇ ਸਕੀਏ। ਤਾਂ ਇਸ ਲਈ ਇਦਾਂ ਦੀਆਂ ਕੋਈ ਗੱਲਾਂ ਨਹੀਂ ਹੈਗੀਆਂ ਕਿ ਤੁਸੀਂ ਜਿਹੜਾ ਹੈਗਾ ਉਸੇ ਸਰਕਾਰ ਦੇ ਨਾਲ ਰਹਿ ਕੇ ਤੁਸੀਂ ਕਰਦੇ ਤੋਂ ਬੀਜੇਪੀ ਦੀ ਸਪੋਰਟ ਹੋ, ਹੈਗੇ ਤਾਂ ਬੀਜੇਪੀ ਦੇ ਸਪੋਕਸਮੈਨ ਹੋ, ਤੁਸੀਂ ਇੱਥੇ ਆ ਕੇ ਧਰਨੇ ਲਾਉਂਦੇ ਹੋ। ਭਾਈ ਤੁਸੀਂ ਉਹ ਨਹੀਂ ਦਿੰਦੇ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਜਿਹਦਾ ਛੱਤੀ ਸੌ ਮੇਰੀ। ਸੋ ਇਸ ਲਈ ਅਸੀਂ ਇਹਨਾਂ ਨੂੰ ਗੱਲ ਕਹਿਣੀ ਚਾਹੁੰਦੇ ਹਾਂ, ਗੱਲ ਲਾਉਣੀ ਆ ਧਰਨਾ, ਮਰਨ ਵਰਤ ਰੱਖੋ, ਸਹੀ ਜਗ੍ਹਾ ਤੇ ਰੱਖੋ।
ਐਮਐਲਏ ਸਾਹਿਬ, ਪਾਰਲੀਮੈਂਟ ਦੇ ਵਿੱਚ ਭਾਜਪਾ ਤੇ ਕਾਂਗਰਸ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਪਰੰਤੂ ਇੱਥੇ ਇੱਕ ਮੰਚ ਤੇ ਇਕੱਠੇ ਬੈਠੇ ਆ।
ਯਾਰ ਇਹ ਸਾਰੇ ਜਾਣੇ ਇੱਕ ਜਗ੍ਹਾ ਦੇ ਇਕੱਠੇ ਚੱਟੇ ਵੱਟੇ ਨੇ ਇਹ ਇਕੱਠੇ, ਕਿਉਂਕਿ ਗੱਲ ਪਤਾ ਕੀ ਆ, ਉਹਨਾਂ ਦੇ ਕੋਲ ਚਾਰ ਬੰਦੇ ਉਹਨਾਂ ਕੋਲ ਨੇ ਬੀਜੇਪੀ ਵਾਲਿਆਂ ਕੋਲ, ਚਾਰ ਬੰਦੇ ਕਾਂਗਰਸ ਵਾਲਿਆਂ ਕੋਲ ਨੇ। ਇਹ ਅੱਠ ਦਸ ਬੰਦੇ ਇਕੱਠੇ ਹੋ ਕੇ ਸੋਚਦੇ ਆ ਵੀ ਆਮ ਆਦਮੀ ਪਾਰਟੀ ਨੂੰ ਢਾਹ ਲਈਏ, ਪਰ ਆਮ ਆਦਮੀ ਪਾਰਟੀ ਇੱਕ ਪਾਰਟੀ ਨਹੀਂ, ਸੋਚ ਆ, ਲੋਕਾਂ ਦੇ ਘਰ ਘਰ ਵੜੀ ਹੋਈ ਆ। ਲੋਕ ਜਾਣਦੇ ਆ ਕਿ ਜਿਹੜੇ ਪਿਛਲੇ ਵੀਹ ਵੀਹ ਸਾਲਾਂ ਦੇ ਕੰਮ ਨਹੀਂ ਸੀ ਹੋਏ, ਉਹ ਆਮ ਆਦਮੀ ਪਾਰਟੀ ਨੇ ਕੀਤੇ ਆ। ਮਹੱਲਾ ਕਲੀਨਿਕ ਦੋਰਾਹੇ 'ਚ ਬਣਿਆ, ਇਹ ਆਮ ਆਦਮੀ ਪਾਰਟੀ ਨੇ ਬਣਾਇਆ। ਮਹੱਲਾ ਕਲੀਨਿਕ ਰਾਮਪੁਰ ਬਣਿਆ, ਇਹ ਆਮ ਆਦਮੀ ਪਾਰਟੀ ਨੇ ਬਣਾਇਆ। ਬੀਜੇਪੀ ਤੋਂ ਲੈ ਕੇ ਪੈਲ ਤੱਕ ਨਵੀਂ ਸੜਕ ਬਣੀ ਆ, ਵੀਹ ਸਾਲ ਇਹਨਾਂ ਤੋਂ ਕਿਸੇ ਤੋਂ ਨਹੀਂ ਬਣੀ, ਉਹ ਆਮ ਆਦਮੀ ਪਾਰਟੀ ਨੇ ਬਣਾਈ ਆ।
ਭਾਜਪਾ ਭਾਜਪਾ ਤੇ ਭਾਜਪਾ ਔਰ ਕਾਂਗਰਸ ਦੇ ਲੀਡਰਾਂ ਪਰ ਚਾਰ ਸੌ ਵੀ ਪਰਚੇ ਦਰਜ ਕਿਉਂ ਹੁੰਦੇ ਆ?
ਸੋ ਇਹ ਸਾਰੇ ਜਾਣੇ, ਹਾਂਜੀ,
ਭਾਜਪਾ ਤੇ ਕਾਂਗਰਸ ਲੀਡਰਾਂ ਪਰ ਚਾਰ ਸੌ ਵੀ ਦਰਜ ਕਿਉਂ ਹੁੰਦਾ?
ਇਹ ਮੈਂ ਉਹੀ ਕਹਿ ਰਿਹਾ ਨਾ, ਇਹਨਾਂ ਦੇ ਉੱਤੇ ਪਰਚਾ ਤੁਸੀਂ ਦੇਖੋ, ਇੱਥੇ ਨਹੀਂ ਪਰਚਾ, ਲੁਧਿਆਣੇ ਪਰਚਾ, ਆਪਣੇ ਪੈਲ ਪਰਚਾ, ਇਹਨਾਂ ਦੇ ਉੱਤੇ ਕੀ ਕਹਿੰਦੇ ਆ ਜਗਰਾਉਂ ਪਰਚਾ, ਇਹਨਾਂ ਦੇ ਉੱਤੇ ਬਰਨਾਲੇ ਪਰਚਾ, ਉਹਨਾਂ ਦੇ ਉੱਤੇ ਜ਼ਮਾਨਤਾਂ ਵੀ ਨਹੀਂ। ਅਸੀਂ ਤਾਂ ਵੀ ਨਹੀਂ ਕਹਿੰਦੇ ਵੀ ਫੜੋ, ਅਸੀਂ ਕਿਹਾ ਨਾ ਬਈ, ਜੇ ਕੋਈ ਬੰਦਾ ਕੰਮ ਕਰਦਾ ਉਹਨੂੰ ਕਰਨ ਦਿਓ, ਪਰ ਉਹਨੂੰ ਕਹੇ ਸਹੀ ਜਗ੍ਹਾ ਦੇ ਉੱਤੇ ਜਾ ਕੇ ਧਰਨਾ ਲਾਵੇ। ਬੇਸ਼ੱਕ ਉਹਨਾਂ ਦੇ ਨੌ ਪਰਚਿਆਂ ਦੇ ਵਿੱਚ ਨੇ, ਹਜੇ ਤੱਕ ਜ਼ਮਾਨਤਾਂ ਨਹੀਂ ਹੋਈਆਂ, ਫਿਰ ਵੀ ਅਸੀਂ ਪੁਲਿਸ ਵਾਲਿਆਂ ਨੂੰ ਕਹਿੰਦੇ ਹਾਂ ਕਿ ਅਸੀਂ ਰਾਜਨੀਤੀ ਨਹੀਂ ਕਰਦੇ। ਸਾਡੇ ਤੇ ਕੋਈ ਪਰਚਾ ਨਹੀਂ ਸੀ, ਸਾਡੇ ਤੇ ਸੱਤ ਇਕਵੰਜੇ ਦੇ ਝੂਠੇ ਪਰਚੇ ਪਾ ਕੇ ਸਾਨੂੰ ਅੰਦਰ ਕਰਦੇ ਸੀ। ਦਰਜਨਾਂ ਪਰਚੇ ਨੇ ਸਾਡੇ ਉੱਤੇ। ਪਿੱਛੇ ਜਣੀ ਲੱਖੇ ਨੇ ਪਰ ਧਰਨਾ ਲਾਇਆ, ਪੁੱਛੋ ਜੇ ਕਿਸੇ ਨੇ ਪਰਚਾ ਕਰਾਇਆ ਹੋਵੇ। ਅਸੀਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ ਤੇ ਕਰਦੇ ਰਹਾਂਗੇ।
ਉਦੋਂ ਦਾ ਸਟਾਫ ਸਟਾਫ ਕਦ ਤੱਕ ਆ ਜਾਏਗਾ ਸਟਾਫ?
ਨਹੀਂ ਦੇਖੋ ਜੀ, ਜਦੋਂ ਪੈਸੇ ਹੋਣਗੇ, ਪੈਸੇ ਦੇ ਨਾਲ ਆ ਸਾਰਾ ਕੁਝ। ਜਦੋਂ ਸਾਡਾ ਤੇਰਾਂ ਹਜ਼ਾਰ ਕਰੋੜ ਰੁਪਈਆ ਆ ਜਾਊਗਾ, ਸਾਰਾ ਕੁਝ ਹੋ ਜਾਣਾ।
ਇਹਨਾਂ ਨੇ ਤੁਹਾਡੇ ਸਾਹਮਣੇ ਅਹ, ਧਰਨਾ ਲਾ ਲਿਆ ਜੀ। ਤੁਸੀਂ ਜੇ ਤੁਹਾਨੂੰ ਲੋੜ ਆ, ਤੁਸੀਂ ਤੁਹਾਨੂੰ ਲਾਉਣ ਦੀ ਲੋੜ ਹੈਗੀ ਆ, ਜੇ ਤੁਹਾਨੂੰ ਲੱਗਦਾ ਵੀ
ਜਾਣ ਤਾਂ ਕਿ ਅਸੀਂ ਆਪਣੇ ਹਸਪਤਾਲ ਚਾਲੂ ਕਰ ਸਕੀਏ, ਤਾਂ ਕਿ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇ ਸਕੀਏ। ਤਾਂ ਇਸ ਲਈ ਇਦਾਂ ਦੀਆਂ ਕੋਈ ਗੱਲਾਂ ਨਹੀਂ ਹੈਗੀਆਂ ਕਿ ਤੁਸੀਂ ਜਿਹੜਾ ਹੈਗਾ ਉਸੇ ਸਰਕਾਰ ਦੇ ਨਾਲ ਰਹਿ ਕੇ ਤੁਸੀਂ ਕਰਦੇ ਤੋਂ ਬੀਜੇਪੀ ਦੀ ਸਪੋਰਟ ਹੋ, ਹੈਗੇ ਤਾਂ ਬੀਜੇਪੀ ਦੇ ਸਪੋਕਸਮੈਨ ਹੋ, ਤੁਸੀਂ ਇੱਥੇ ਆ ਕੇ ਧਰਨੇ ਲਾਉਂਦੇ ਹੋ। ਭਾਈ ਤੁਸੀਂ ਉਹ ਨਹੀਂ ਦਿੰਦੇ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਜਿਹਦਾ ਛੱਤੀ ਸੌ ਮੇਰੀ। ਸੋ ਇਸ ਲਈ ਅਸੀਂ ਇਹਨਾਂ ਨੂੰ ਗੱਲ ਕਹਿਣੀ ਚਾਹੁੰਦੇ ਹਾਂ, ਗੱਲ ਲਾਉਣੀ ਆ ਧਰਨਾ, ਮਰਨ ਵਰਤ ਰੱਖੋ, ਸਹੀ ਜਗ੍ਹਾ ਤੇ ਰੱਖੋ।
ਐਮਐਲਏ ਸਾਹਿਬ, ਪਾਰਲੀਮੈਂਟ ਦੇ ਵਿੱਚ ਭਾਜਪਾ ਤੇ ਕਾਂਗਰਸ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਪਰੰਤੂ ਇੱਥੇ ਇੱਕ ਮੰਚ ਤੇ ਇਕੱਠੇ ਬੈਠੇ ਆ।
ਯਾਰ ਇਹ ਸਾਰੇ ਜਾਣੇ ਇੱਕ ਜਗ੍ਹਾ ਦੇ ਇਕੱਠੇ ਚੱਟੇ ਵੱਟੇ ਨੇ, ਇਹ ਇਕੱਠੇ, ਕਿਉਂਕਿ ਗੱਲ ਪਤਾ ਕੀ ਆ, ਉਹਨਾਂ ਦੇ ਕੋਲ ਚਾਰ ਬੰਦੇ ਉਹਨਾਂ ਕੋਲ ਨੇ ਬੀਜੇਪੀ ਵਾਲਿਆਂ ਕੋਲ, ਚਾਰ ਬੰਦੇ ਕਾਂਗਰਸ ਵਾਲਿਆਂ ਕੋਲ ਨੇ। ਇਹ ਅੱਠ ਦਸ ਬੰਦੇ ਇਕੱਠੇ ਹੋ ਕੇ ਸੋਚਦੇ ਆ ਵੀ ਆਮ ਆਦਮੀ ਪਾਰਟੀ ਨੂੰ ਢਾਹ ਲਈਏ, ਪਰ ਆਮ ਆਦਮੀ ਪਾਰਟੀ ਇੱਕ ਪਾਰਟੀ ਨਹੀਂ, ਸੋਚ ਆ, ਲੋਕਾਂ ਦੇ ਘਰ ਘਰ ਵੜੀ ਹੋਈ ਆ। ਲੋਕ ਜਾਣਦੇ ਆ ਕਿ ਜਿਹੜੇ ਪਿਛਲੇ ਵੀਹ ਵੀਹ ਸਾਲਾਂ ਦੇ ਕੰਮ ਨਹੀਂ ਸੀ ਹੋਏ, ਉਹ ਆਮ ਆਦਮੀ ਪਾਰਟੀ ਨੇ ਕੀਤੇ ਆ। ਮਹੱਲਾ ਕਲੀਨਿਕ ਦੋਰਾਹੇ 'ਚ ਬਣਿਆ, ਇਹ ਆਮ ਆਦਮੀ ਪਾਰਟੀ ਨੇ ਬਣਾਇਆ। ਮਹੱਲਾ ਕਲੀਨਿਕ ਰਾਮਪੁਰ ਬਣਿਆ, ਇਹ ਆਮ ਆਦਮੀ ਪਾਰਟੀ ਨੇ ਬਣਾਇਆ। ਬੀਜੇਪੀ ਤੋਂ ਲੈ ਕੇ ਪੈਲ ਤੱਕ ਨਵੀਂ ਸੜਕ ਬਣੀ ਆ, ਵੀਹ ਸਾਲ ਇਹਨਾਂ ਤੋਂ ਕਿਸੇ ਤੋਂ ਨਹੀਂ ਬਣੀ, ਉਹ ਆਮ ਆਦਮੀ ਪਾਰਟੀ ਨੇ ਬਣਾਈ ਆ।
ਭਾਜਪਾ ਭਾਜਪਾ ਤੇ ਭਾਜਪਾ ਔਰ ਕਾਂਗਰਸ ਦੇ ਲੀਡਰਾਂ ਪਰ ਚਾਰ ਸੌ ਦੇ ਪਰਚੇ ਦਰਜ ਕਿਉਂ ਹੁੰਦੇ ਆ?
ਸੋ ਇਹ ਸਾਰੇ ਜਾਣੇ, ਹਾਂਜੀ,
ਭਾਜਪਾ ਤੇ ਕਾਂਗਰਸ ਲੀਡਰਾਂ ਪਰ ਚਾਰ ਸੌ ਵੀ ਦਰਜ ਕਿਉਂ ਹੁੰਦਾ?
ਇਹ ਮੈਂ ਉਹੀ ਕਹਿ ਰਿਹਾ ਨਾ, ਇਹਨਾਂ ਦੇ ਉੱਤੇ ਪਰਚਾ ਤੁਸੀਂ ਦੇਖੋ, ਇੱਥੇ ਨਹੀਂ ਪਰਚਾ, ਲੁਧਿਆਣੇ ਪਰਚਾ, ਆਪਣੇ ਪੈਲ ਪਰਚਾ, ਇਹਨਾਂ ਦੇ ਉੱਤੇ ਕੀ ਕਹਿੰਦੇ ਆ ਜਗਰਾਉਂ ਪਰਚਾ, ਇਹਨਾਂ ਦੇ ਉੱਤੇ ਬਰਨਾਲੇ ਪਰਚਾ, ਉਹਨਾਂ ਦੇ ਉੱਤੇ ਜ਼ਮਾਨਤਾਂ ਵੀ ਨਹੀਂ। ਅਸੀਂ ਤਾਂ ਵੀ ਨਹੀਂ ਕਹਿੰਦੇ ਵੀ ਫੜੋ, ਅਸੀਂ ਕਿਹਾ ਨਾ ਬਈ, ਜੇ ਕੋਈ ਬੰਦਾ ਕੰਮ ਕਰਦਾ ਉਹਨੂੰ ਕਰਨ ਦਿਓ, ਪਰ ਉਹਨੂੰ ਕਿ ਸਹੀ ਜਗ੍ਹਾ ਦੇ ਉੱਤੇ ਜਾ ਕੇ ਧਰਨਾ ਲਾਵੇ। ਬੇਸ਼ੱਕ ਉਹਨਾਂ ਦੇ ਨੌ ਪਰਚਿਆਂ ਦੇ ਵਿੱਚ ਨੇ, ਹਜੇ ਤੱਕ ਜ਼ਮਾਨਤਾਂ ਨਹੀਂ ਹੋਈਆਂ, ਫਿਰ ਵੀ ਅਸੀਂ ਪੁਲਿਸ ਵਾਲਿਆਂ ਨੂੰ ਕਹਿੰਦੇ ਹਾਂ ਕਿ ਅਸੀਂ ਰਾਜਨੀਤੀ ਨਹੀਂ ਕਰਦੇ। ਸਾਡੇ ਤੇ ਕੋਈ ਪਰਚਾ ਨਹੀਂ ਸੀ, ਸਾਡੇ ਤੇ ਸੱਤ ਇਕਵੰਜੇ ਦੇ ਝੂਠੇ ਪਰਚੇ ਪਾ ਕੇ ਸਾਨੂੰ ਅੰਦਰ ਕਰਦੇ ਸੀ, ਦਰਜਨਾਂ ਪਰਚੇ ਨੇ ਸਾਡੇ ਉੱਤੇ। ਪਿੱਛੇ ਜਣੀ ਲੱਖੇ ਨੇ ਧਰਨਾ ਲਾਇਆ, ਪੁੱਛੋ ਜੇ ਕਿਸੇ ਨੇ ਪਰਚਾ ਕਰਾਇਆ ਹੋਵੇ। ਅਸੀਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ ਤੇ ਕਰਦੇ ਰਹਾਂਗੇ।
ਉਦੋਂ ਦਾ ਸਟਾਫ ਸਟਾਫ ਕਦ ਤੱਕ ਆ ਜਾਏਗਾ ਸਟਾਫ?
ਨਹੀਂ ਦੇਖੋ ਜੀ, ਜਦੋਂ ਪੈਸੇ ਹੋਣਗੇ, ਪੈਸੇ ਦੇ ਨਾਲ ਆ ਸਾਰਾ ਕੁਝ। ਜਦੋਂ ਸਾਡਾ ਤੇਰਾਂ ਹਜ਼ਾਰ ਕਰੋੜ ਰੁਪਈਆ ਆ ਜਾਊਗਾ, ਸਾਰਾ ਕੁਝ ਹੋ ਜਾਣਾ।
ਇਹਨਾਂ ਨੇ ਤੁਹਾਡੇ ਸਾਹਮਣੇ ਅਹ, ਧਰਨਾ ਲਾ ਲਿਆ ਜੀ। ਤੁਸੀਂ ਜੇ ਤੁਹਾਨੂੰ ਲੋੜ ਆ, ਤੁਸੀਂ ਤੁਹਾਨੂੰ ਲਾਉਣ ਦੀ ਲੋੜ ਹੈਗੀ ਆ, ਜੇ ਤੁਹਾਨੂੰ ਲੱਗਦਾ ਵੀ ਨਹੀਂ, ਸਰਕਾਰ ਇਹ ਤੁਸੀਂ ਕਰਨੀ ਹੈ ਤੁਸੀਂ ਰੱਖਣੀ ਹੈ ਜੀ।
ਭੁੱਖ ਹੜਤਾਲ ਰੱਖੋ, ਜਿੱਥੇ ਜਿਹੜੀ ਜਗ੍ਹਾ ਤੇ ਜਿਹੜੀ ਜਗ੍ਹਾ ਤੇ
ਤੁਸੀਂ ਐਮਐਲਏ, ਤੁਸੀਂ ਬਾਨਵੇਂ ਐਮਐਲਏ ਹੋ ਸਰਕਾਰ ਦੇ ਵਿੱਚ, ਤੁਸੀਂ ਰੱਖੋ। ਜੇ ਸਾਡੀ ਲੋੜ ਆ, ਅਸੀਂ ਨਾਲ ਖੜਦੇ ਹਾਂ ਤੁਹਾਡੇ।
ਸਾਡੀ ਸੈਂਟਰ ਰੱਖਣੀ ਉੱਥੇ ਜਾ ਕੇ ਰੱਖੋ।
ਤੁਹਾਨੂੰ ਲੱਗਦਾ ਵੀ ਉੱਥੋਂ ਫੰਡ ਨਹੀਂ ਆ ਰਹੇ।
ਇਹਨਾਂ ਨੂੰ ਤੁਸੀਂ ਬੀਜੇਪੀ ਦੇ ਦਲਾਲ ਬਣ ਗਏ।
ਅਸੀਂ ਦਲਾਲ ਹਾਂ ਜੀ।
ਬੀਜੇਪੀ ਦੇ ਦਲਾਲ ਬਣ ਗਏ।
ਜੇ ਸਾਨੂੰ ਦੋਰਾਹੇ ਸ਼ਹਿਰ ਦੀ ਚੰਗੀ ਲਈ, ਚੰਗਾਈ ਲਈ ਸਾਨੂੰ ਦਲਾਲ ਬਣਨਾ ਪਵੇ, ਅਸੀਂ ਦਲਾਲ ਬਣਾਂਗੇ। ਅਸੀਂ ਹੈਗੇ ਹੀ ਦਲਾਲ। ਅਸੀਂ ਆਪਣੇ ਪਬਲਿਕ ਦੇ ਹਿੱਤਾਂ ਲਈ ਦਲਾਲ ਹਾਂ।
ਪੈਸੇ ਸਾਡੇ ਦਵਾਓ, ਅਸੀਂ ਪਚਾਸੀ ਹਜ਼ਾਰ ਪਚਾਸੀ ਹਜ਼ਾਰ ਕਰੋੜ ਰੁਪਈਆ ਰੁਕਿਆ ਹੋਇਆ। ਇਹ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦੀ ਸਰਕਾਰ ਹੈ, ਦਵਾਉਣ ਪੈਸੇ। ਬੀਜੇਪੀ ਇਹ ਹੱਕ ਦਵਾਉਣ, ਇਹ ਜਾਂ ਅਸਤੀਫਾ ਦੇ ਕੇ ਬੈਠਣ ਇੱਥੇ। ਸਰਕਾਰ ਦਾ ਬੀਜੇਪੀ ਤੋਂ ਅਸਤੀਫਾ ਦੇ ਕੇ ਬੈਠੋ।
ਇਹ ਤਾਂ ਲੜਾਈ ਹੋ ਰਹੀ ਜੂਗੀ ਜੀ, ਇਹ ਤਾਂ ਲੜਾਈ ਹੋ ਰਹੀ ਜੂਗੀ।
ਕੋਈ ਰਾਜਨੀਤੀ ਕਹਿੰਦੇ ਆ ਜੀ, ਜੇ ਸਾਡੇ ਇਹ ਸਾਨੂੰ ਧਰਨਾ ਨਾ ਲਾਉਣੇ ਪੈਂਦੇ ਜੀ, ਜੇ ਸਾਡੇ ਮੰਗ ਪੱਤਰ ਹੋਏ ਹੁੰਦੇ ਸਾਡੇ ਜੀ।
ਬੀਜੇਪੀ ਬੀਜੇਪੀ ਸਰਕਾਰ
ਤੁਹਾਨੂੰ ਲੋੜ ਆ, ਤੁਸੀਂ ਦੱਸੋ, ਅਸੀਂ ਤੁਹਾਡੇ ਨਾਲ ਵੀ ਖੜਾਂਗੇ।
ਪੈਸੇ ਦਵਾਓ ਬੀਜੇਪੀ ਤੋਂ ਇਕਿਆਸੀ ਹਜ਼ਾਰ ਕਰੋੜ ਰੁਪਈਆ।
ਤੁਸੀਂ ਅੱਗੇ ਲੱਗੋ।
ਬੀਜੇਪੀ ਨਾ ਲਾਵੇ।
ਐਮਐਲਏ ਸਾਹਿਬ, ਤੁਸੀਂ ਅੱਗੇ ਲੱਗੋ ਜੀ, ਤੁਸੀਂ ਪਾਵਰ ਤੁਸੀਂ ਪਾਵਰ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਖੜਾਂਗੇ।
ਹਾਂਜੀ, ਆ ਜਾਓ। ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ। ਮੋਦੀ, ਨਰਿੰਦਰ ਮੋਦੀ, ਨਰਿੰਦਰ ਮੋਦੀ, JP Nadda, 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 ਮੁਰਦਾਬਾਦ, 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 ਜੇਪੀ ਨੱਡਾ ਮੁਰਦਾਬਾਦ, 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 ਜੇਪੀ ਨੱਡਾ ਮੁਰਦਾਬਾਦ, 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 ਮੁਰਦਾਬਾਦ। ਬੜਾ ਸ਼ਾਨ। ਮੁਰਦਾਬਾਦ, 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 ਮੁਰਦਾਬਾਦ। ਕਿਸਾਨਾਂ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।